ਸ਼ਹਿਰ ਦੇ ਮੁੱਖ ਬਾਜ਼ਾਰ ਦੀ ਦੁਕਾਨ ਦੇ ਵਿੱਚ ਚੋਰੀ ਦੀ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ ਸਿਟੀ ਇੱਕ ਥਾਣੇ ਤੋਂ ਕੁਝ ਹੀ ਦੂਰੀ ਤੇ ਸਥਿਤ ਛਾਬੜਾ ਕਲੌਥ ਹਾਊਸ ਦੀ ਦੁਕਾਨ ਤੋਂ ਚੋਰ ਲੱਖਾਂ ਰੁਪਏ ਦੀ ਚੋਰੀ ਕਰਦਾ ਹੈ ਅਤੇ ਫਰਾਰ ਹੋ ਜਾਂਦਾ ਹੈ। ਇਹ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਸੀਸੀਟੀਵੀ ਫੁਟੇਜ 'ਚ ਵੇਖਿਆ ਜਾ ਸਕਦਾ ਹੈ ਕਿ ਚੋਰ ਕਰਨ ਵਾਲਾ ਦੁਕਾਨ ਦੇ ਅੱਗੇ ਸਫੇਦ ਰੰਗ ਦੀ ਕਾਰ ਖੜੀ ਕਰਦਾ, ਜਿਸ ਤੋਂ ਬਾਅਦ ਉਹ ਦੁਕਾਨ ਦੇ ਸ਼ਟਰ ਵੱਲ ਜਾਂਦਾ ਤੇ ਦੁਕਾਨ ਦੇ ਤਾਲੇ ਤੋੜ ਕੇ ਦੁਕਾਨ ਤੋਂ ਕੱਪੜੇ ਚੋਰੀ ਕਰਕੇ ਗੱਡੀ ਦੇ ਵਿੱਚ ਰੱਖ ਲੈਂਦਾ ਹੈ। ਜਾਂ ਲੱਖਾਂ ਰੁਪਏ ਦੇ ਕੱਪੜੇ ਇਸ ਚੋਰ ਨੇ ਚੋਰੀ ਕਰ ਲਏ, ਦੁਕਾਨ ਦੇ ਤਾਲੇ ਤੋੜੇ ਗਏ ਹੈ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਚੋਰ ਮੌਕੇ ਤੋਂ ਫਰਾਰ ਹੋ ਗਿਆ। ਇਸ ਚੋਰ ਦੇ ਤਾਰ Ludhiana ਵਿੱਚ ਕੱਪੜੇ ਦੀ ਦੁਕਾਨ ਤੇ ਹੋਈ ਚੋਰੀ ਦੀ ਘਟਨਾ ਦੇ ਨਾਲ ਜੁੜਦੇ ਦਿਖਾਈ ਦੇ ਰਹੇ ਨੇ। ਦਰਅਸਲ ਕੁਝ ਦਿਨ ਪਹਿਲਾਂ ਸਫੇਦ Ludhiana ਦੇ ਵਰਿੰਦਾਵਨ ਰੋਡ ਤੇ ਸ਼ਾਤਰ ਚੋਰ ਸਫੇਦ ਗੱਡੀ ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਆਂਦਾ ਹੈ। ਕੱਪੜੇ ਦੀ ਦੁਕਾਨ ਤੋਂ ਲੱਖਾਂ ਰੁਪਏ ਦੀ ਬ੍ਰਾਂਡਡ ਕੱਪੜੇ ਚੋਰੀ ਕਰਦਾ ਤੇ ਫਰਾਰ ਹੋ ਜਾਂਦਾ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਸ ਘਟਨਾ ਵਿੱਚ ਚੋਰ ਨੇ ਪੁਲਿਸ ਚੌਂਕੀ ਤੋਂ ਮਹਿਜ ਪੰਜ ਸੌ ਮੀਟਰ ਦੀ ਦੂਰੀ ਤੇ ਇਸ ਅ, ਘਟਨਾ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਹੁਣ ਮੋਗੇ ਦੇ ਵਿੱਚ ਘਟਨਾ ਹੁੰਦੀ ਹੈ, ਥਾਣੇ ਤੋਂ ਕੁਝ ਹੀ ਦੂਰੀ ਤੇ ਘਟਨਾ ਘਟੀ ਹੈ। ਚੋਰ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰ ਕਾਰ ਦੇ ਵਿੱਚ ਆਇਆ, ਦੁਕਾਨ ਤੋਂ ਮਹਿੰਗੇ ਲੇਡੀ ਸੂਟ ਚੋਰੀ ਕੀਤੇ, ਫਰਾਰ ਹੋ ਗਿਆ। ਘਟਨਾ ਦੀ ਸੂਚਨਾ ਦੁਕਾਨ ਮਾਲਕ ਵੱਲੋਂ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪੁਲਿਸ ਪੁੱਜੀ, ਮਾਮਲੇ ਦੀ ਜਾਂਚ ਦੀ ਗੱਲ ਆਖੀ। ਸੀਸੀਟੀਵੀ ਸਾਹਮਣੇ ਆਈ ਹੈ, ਸੀਸੀਟੀਵੀ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਪੁਲਿਸ ਹਜੇ ਹੋਰ ਕੈਮਰੇ ਚੈੱਕ ਕਰ ਰਹੀ ਹੈ, ਪਰ ਕੈਮਰੇ ਅੱਗੇ ਬੋਲਣ ਤੋਂ ਸਾਫ਼ ਮਨਾ ਕਰ ਦਿੱਤਾ।
ਹਾਦਸਾ ਹੈ ਜੀ, ਸਵੇਰ ਦੇ ਕਰੀਬ ਸਾਢੇ ਚਾਰ ਵਜੇ ਗੱਡੀ ਆਈ ਇੱਕ ਚਿੱਟੇ ਰੰਗ ਦੀ
ਡਿਜ਼ਾਇਰ ਗੱਡੀ।
ਡਿਜ਼ਾਇਰ ਗੱਡੀ ਹੈ, ਇੱਥੇ ਆ ਕੇ ਖੜੀ ਹੈ। ਉਹ ਬੰਦਾ ਇੱਕੋ ਬੰਦਾ ਉਹਦੇ ਚ, ਉਹ ਬੰਦਾ ਬਾਰ-ਬਾਰ ਆਉਂਦਾ, ਕਦੀ ਸੱਬਲ ਚੱਕ ਕੇ ਲਿਆਉਂਦਾ, ਕਦੀ ਕੁਛ ਲੈ ਕੇ ਆਉਂਦਾ ਆਪਣੀ ਗੱਡੀ ਚੋਂ, ਬਾਰ-ਬਾਰ ਆਉਂਦਾ। ਅੱਠ ਦਸ ਗੇੜੇ ਮਾਰੇ ਆ। ਪਹਿਲਾਂ ਇੱਧਰਲਾ ਸ਼ਟਰ ਤੋੜਿਆ, ਇੱਧਰਲਾ ਲੋਕ ਤੋੜਿਆ, ਫਿਰ ਉਧਰਲਾ ਤੋੜਿਆ, ਫਿਰ ਸੱਬਲ ਲੈ ਕੇ ਆਇਆ ਵੱਡੀ ਸਾਰੀ, ਵਿਚਕਾਰਲਾ ਸ਼ਟਰ ਤੋੜਿਆ ਉਹਨੇ। ਉਸ ਤੋਂ ਬਾਅਦ ਸ਼ਟਰ ਤੋੜ ਕੇ ਸ਼ਟਰ ਉਹਨਾਂ ਪੂਰਾ ਤਾਂਹ ਚੱਕਿਆ। ਜੇ ਕੋਈ ਬੰਦਾ ਸਵੇਰ ਦੇ ਟਾਈਮ ਸੈਰ ਕਰਨ ਵਾਲਾ ਸੀ, ਉਹ ਗੱਡੀ ਕੋਲ ਖੜ ਜਾਂਦਾ ਸੀ ਆ ਕੇ। ਪੂਰਾ ਸ਼ਟਰ ਚੁੱਕਿਆ, ਟਾਰਚ ਉਹਦੇ ਕੋਲ ਸੀ ਜਿੱਥੇ ਉਹ ਸਮਾਨ ਪਿਆ, ਕਰੀਬ ਕਰੀਬ ਮਹਿੰਗਾ ਮਹਿੰਗਾ ਸਮਾਨ ਜੋ ਸੂਟਾਂ ਦਾ ਕੰਮ ਕੱਪੜੇ ਦਾ, ਉਥੋਂ ਸਾਰਾ ਸਮਾਨ ਇਸ ਤਰ੍ਹਾਂ ਬੰਡਲ ਤੇ ਬੰਡਲ ਖਾਨੇ ਤੋਂ ਚੱਕ ਲਿਆਉਂਦਾ ਸੀ, ਗੱਡੀ 'ਚ ਰੱਖ ਆਉਂਦਾ ਸੀ, ਫਿਰ ਖੱਡ- ਚੱਕ ਲਿਆਉਂਦਾ ਸੀ, ਫਿਰ ਗੱਡੀ ਰੱਖ ਆਉਂਦਾ ਸੀ। ਫਿਰ ਗੱਡੀ ਇੱਕ ਪਾਸਾ ਜਿਉਂ ਲੋਡ ਪੂਰਾ ਹੋ ਗਿਆ, ਫਿਰ ਗੱਡੀ ਥੋੜੀ ਹੋਰ ਅੱਗੇ ਕੀਤੀ, ਮਾਲ ਸੈੱਟ ਕੀਤਾ ਅੰਦਰਲਾ, ਅੰਦਰਲਾ ਸੈੱਟ ਕਰਕੇ ਫਿਰ ਦੁਬਾਰਾ ਫਿਰ ਆਇਆ ਤੇ ਸ਼ਟਰ ਫਿਰ ਗੱਡੀ ਮਾਲ ਸੁੱਟ ਸੁੱਟਦਾ ਰਿਹਾ। ਉਹਨੇ ਕਰੀਬ ਗਿਆਰਾਂ ਚੱਕਰ ਮਾਰੇ ਜੀ ਇਸ ਸਾਹਮਣੇ, ਤੇ ਖਾਨੇ ਵੇਖ ਲਓ ਸਤਾਰਾਂ ਅਠਾਰਾਂ ਖਾਲੀ ਹੋਏ ਪਏ ਆ। ਗਿਆਰਾਂ ਚੱਕਰ ਮਾਰੇ, ਸਾਰਾ ਸਮਾਨ ਉਹ ਲੈ
ਇਹ ਤਾਂ ਹੁਣ ਆਈਡੀਆ ਪਤਾ ਲੱਗੂਗਾ ਜੀ, ਇਹ ਤਾਂ ਹੁਣ ਹਜੇ ਨਹੀਂ ਕੁਝ ਪਤਾ ਲੱਗਣਾ। ਹੁਣ ਵੇਖਿਆ ਕਿ ਬਿੱਲ ਕੱਟਾ ਜਿਹੜੇ ਬਿੱਲ ਕੱਟੇ ਹੋਏ।
ਅਸੀਂ ਤਾਂ ਸਾਰੇ
ਅੰਦਾਜ਼ਾ ਸੌ ਡੇਢ ਸੌ ਸੂਟ ਲੱਗਦਾ ਜੀ ਮੈਨੂੰ।
ਹਾਂਜੀ, ਤੇ ਦਿਨ ਦਿਹਾੜੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਬਿਲਕੁਲ ਥਾਣੇ ਤੋਂ ਕੁਝ ਗਜ ਦੂਰੀ ਤੇ ਕੰਮ ਹੋਇਆ, ਛੇਤੀ ਤੋਂ ਛੇਤੀ ਸਾਨੂੰ ਨਿਆਂ ਦਵਾਇਆ ਜਾਵੇ।
ਹਾਂ।
ਇਹਦੀ ਸੀਸੀਟੀਵੀ ਚ ਆਇਆ ਨਹੀਂ ਕੁਛ?
ਸੀਸੀਟੀਵੀ ਤਾਰ ਕੱਟੀ ਵੀ ਹੈ ਜੀ। ਸਾਹਮਣੇ ਰਿਕਾਰਡਿੰਗ ਹੈਗੀ ਹੈ, ਉਹ ਤੁਹਾਨੂੰ ਭੇਜ ਦਿੱਤੀ ਹੈ ਜੀ।
ਰਿਕਾਰਡਿੰਗ ਦੇ ਵਿੱਚ ਆਇਆ ਉਹ ਬੰਦਾ ਦਿਸ ਰਿਹਾ?
ਉਹ ਬੰਦਾ ਆ ਰਿਹਾ, ਡਿਜ਼ਾਇਰ ਗੱਡੀ ਤੇ ਖੜਦੀ ਹੈ ਜੀ ਆ ਕੇ।
ਇਹ ਉਹ ਬੰਦਾ ਦਿਖ ਰਿਹਾ ਹੀ ਸੀ?
ਬੰਦਾ ਦਿਖ ਰਿਹਾ ਜੀ, ਸ਼ਰੇਆਮ ਸੱਬਲ ਨਾਲ ਸ਼ਟਰ ਭੰਦਾ ਦਿਖ ਰਿਹਾ।
ਕੀ ਤੁਹਾਡੀ ਦੁਕਾਨ ਤੇ ਜਿਹੜੇ ਕੈਮਰੇ ਲੱਗੇ ਆ, ਉਹ ਚੱਲਦੇ ਸੀ ਕਿ ਨਹੀਂ?
ਉਹ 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 ਤਾਰ ਕੱਟੀ ਹੋਈ ਹੈ ਜੀ, ਨਹੀਂ ਚੱਲਦੇ। ਉਹਨੇ ਤਾਰ ਕੱਟ ਕੇ ਪਹਿਲੇ ਕਰ
ਤੇ ਤੁਹਾਡੇ ਅੰਦਰਲੇ ਕੈਮਰੇ ਚੱਲਦੇ ਸੀ?
ਨਹੀਂ ਚੱਲਦਾ।